ਹੈਲੋ ਦੋਸਤੋ, ਉਂਗਲ ਦੇ ਅਗਲੇ ਭਾਗ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਪਿਛਲੇ ਦੋ ਜਿੰਨੇ ਵੀ ਭਾਗ ਸੀਗੇ, ਉਹਨਾਂ ਦਾ ਵਧੀਆ ਰਿਸਪੌਂਸ ਮਿਲਿਆ। ਕਈਆਂ ਦੋਸਤਾਂ ਵੱਲੋਂ ਕੁਝ ਸੁਝਾਅ ਵੀ ਮਿਲੇ, ਉਹਨਾਂ ਦੇ ਉੱਤੇ ਗੌਰ ਕੀਤੀ ਜਾਏਗੀ। ਅੱਜ ਦੀ ਉਂਗਲ, ਸਾਡੇ ਗੁਆਂਢ ਪਿੰਡ ਹੈ ਇੱਧਰ ਤੇ, ਔਰ ਸਭ ਨੂੰ ਪਤਾ ਆ ਕਿ ਇਹ ਇਲਾਕਾ ਜਿਹੜਾ ਆ ਜ਼ਿਆਦਾਤਰ ਵਿਦੇਸ਼ਾਂ ਵਿੱਚ ਵਸਿਆ ਹੋਇਆ, America, Canada, England, Australia, Italy, Europe ਪੂਰਾ। ਮਤਲਬ ਸਾਡੇ ਇੱਧਰ ਪਿੰਡਾਂ ਦੇ ਪਿੰਡ ਖਾਲੀ ਆ, ਬਹੁਤ ਘੱਟ ਵਸੋਂ ਆ। ਯੰਗਸਟਰ ਜਿਹੜੇ ਆ ਉਹ ਜ਼ਿਆਦਾਤਰ ਅਬਰੋਡ ਚਲੇ ਗਏ ਆ। ਤੇ ਉਹਦੇ ਜਾਣ ਦਾ ਫਾਇਦਾ ਇਹ ਹੋਇਆ ਕਿ ਲੋਕ ਅੱਗੇ ਵਧੇ ਆ, ਸੋਚ ਡਿਵੈਲਪ ਹੋਈ ਆ, ਬਹੁਤ ਸਾਰੀਆਂ ਚੀਜ਼ਾਂ ਹੈ ਨਾ ਜਿਹੜੀਆਂ ਨਹੀਂ ਦੇਖੀਆਂ ਸੁਣੀਆਂ ਸੀ, ਉਹ ਵਿਦੇਸ਼ਾਂ ਜਾ ਕੇ ਪਤਾ ਲੱਗਦਾ। ਤੇ ਇੱਦਾਂ ਹੀ ਇੱਕ ਮੇਰੇ ਦੋਸਤ ਦਾ ਭਰਾ, ਮਤਲਬ ਦੋਸਤ ਹੈ, ਉਹਦਾ ਵੱਡਾ ਭਰਾ ਜਿਹੜਾ ਉਹ ਇਟਲੀ ਚਲਾ ਗਿਆ। ਇਟਲੀ ਗਿਆ, ਅੱਛੀ ਕਮਾਈ ਕੀਤੀ ਉਹਨੇ ਵਧੀਆ ਤਰੀਕੇ ਨਾਲ, ਇੱਧਰ ਛੋਟੇ ਭਰਾ ਨੂੰ ਵੀ ਵਧੀਆ ਕੰਮ ਖੋਲ੍ਹ ਦਿੱਤਾ ਔਰ ਮਾਸ਼ਾਅੱਲਾ ਘਰ ਵੀ ਸੋਹਣਾ ਬਣਾ ਲਿਆ, ਹੈ ਨਾ। ਮਤਲਬ ਪਰਮਾਤਮਾ ਦੀ ਕਿਰਪਾ ਨਾਲ, ਮਿਹਨਤ ਨਾਲ ਕੀਤਾ ਕੰਮ ਜਿਹੜਾ, ਔਰ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਇੱਕ ਨਵਾਂ ਚਾਅ ਉੱਠਿਆ, ਹੈ ਨਾ। ਔਰ ਕੁਛ ਕੁ ਲੋਕ ਹੁੰਦੇ ਆ ਵੀ ਉਹ ਆ ਕੇ ਇਹ ਵੀ ਲਾਉਂਦੇ ਆ, ਹੈ ਨਾ, ਜਿਵੇਂ ਕੋਈ ਖਾਂਦੇ ਪੀਂਦੇ ਪਰਿਵਾਰ ਚੋਂ ਹੋਵੇ ਤਾਂ ਉਹਨੂੰ ਉਂਗਲ ਲਾ ਦੇਣੀ ਆ, ਭਾਈ ਸਰਪੰਚੀ ਲੜ, ਬਲਾਕ ਸੰਮਤੀ ਲੜ, ਹੈ ਨਾ, ਉਹਨੂੰ ਪੋਲੀਟਿਕਸ 'ਚ ਲੈ ਕੇ ਆਉਣਾ, ਇਹ ਵੀ ਇਹਦਾ ਕਮਾਲ ਆ। ਹਾਂ, ਬੰਦਾ ਯੋਗ ਹੋਵੇ ਤਾਂ ਉਹਦੀ ਆਪਾਂ ਗੱਲ ਨਹੀਂ ਕਰਦੇ। ਕਈ ਬੰਦੇ ਤਜਰਬਾ ਇੰਨਾ ਕੁ ਹੁੰਦਾ ਉਹਨਾਂ ਨੂੰ, ਉਹ ਸਟੈਪ ਬਾਈ ਸਟੈਪ ਅੱਗੇ ਵਧੇ ਹੁੰਦੇ ਆ। ਔਰ ਕਈ ਲੋਕ ਇਹਦੀ ਚੱਕਰ 'ਚ ਆ ਕੇ ਐਵੇਂ ਹੀ, ਹੈ ਨਾ, ਰਾਜਨੀਤੀ 'ਚ ਪੈਰ ਰੱਖ ਲੈਂਦੇ ਆ। ਉਹ ਮੈਂ ਗੱਲ ਕਰ ਰਿਹਾ ਮੇਰੇ ਦੋਸਤ ਦੀ, ਪਰਿਵਾਰ ਖਾਂਦਾ ਪੀਂਦਾ ਸਭ ਵਧੀਆ। ਉਂਗਲ ਨੇ ਆ ਕੇ ਚੱਕਤ ਲਾਤੀ ਕਿ ਮੇਰੇ ਦੋਸਤ ਦੀ ਮੰਮੀ ਨੂੰ ਕਿਹਾ ਕਿ ਐਤਕੀ ਤੁਸੀਂ ਜਿਹੜੀ ਆ ਉਹ ਬਲਾਕ ਸੰਮਤੀ ਜਿਹੜੀ ਆ ਉਹ ਸੀਟ ਦੇ ਉੱਤੇ ਤੁਸੀਂ ਚੋਣ ਲੜਨੀ ਆ। ਉਹਨਾਂ ਨੂੰ ਵੀ ਚਾਅ ਕਿ ਚਲੋ ਬੱਲੇ ਬੱਲੇ ਹੋ ਜਾਏਗੀ। ਉਹਦੀ ਮਾਤਾ ਜਿਹੜੀ ਸੀ ਉਹ ਬਿਲਕੁਲ, ਮੈਂ ਇਹੀ ਕਹਾਂਗਾ ਕਿ ਉਹ ਕੋਰੀ ਅਨਪੜ੍ਹ, ਜਿਹਨੂੰ ਊੜਾ ਬੋਤਾ ਵਾਲਾ ਹਿਸਾਬ, ਕੁਛ ਨਹੀਂ ਪਤਾ, ਤੇ ਘਰ ਦਾ ਕੰਮ ਕਰਨ ਵਾਲੀ ਸੁਆਣੀ ਜਿਹਨੂੰ ਕਹਿ ਸਕਦੇ ਆ ਨਾ, ਬਾਹਰ ਦੀ ਦੁਨੀਆ ਨਾਲ ਕੋਈ ਵਾਹ ਵਾਸਤਾ ਨਹੀਂ ਉਹਦਾ, ਕਿਸੇ ਤਰ੍ਹਾਂ ਦਾ ਕੋਈ ਰਾਜਨੀਤੀ ਨਾਲ ਲੈਣਾ ਦੇਣਾ ਨਹੀਂ। ਚੱਕ ਚਕਾ ਕੇ ਜੀ ਉਹ ਬਲਾਕ ਸੰਮਤੀ ਦੀਆਂ ਵੋਟਾਂ ਦੇ ਵਿੱਚ ਖੜ੍ਹੀ ਹੋ ਗਈ।
ਇੱਕ ਹੁੰਦੀ ਆ, ਦੋ ਵੋਟਾਂ ਹੁੰਦੀਆਂ, ਇੱਕ ਹੁੰਦੀ ਜ਼ਿਲ੍ਹਾ ਪ੍ਰੀਸ਼ਦ ਔਰ ਦੂਜੀ ਹੁੰਦੀ ਆ ਬਲਾਕ ਸੰਮਤੀ ਦੇ ਮੈਂਬਰਾਂ ਦੀ। ਹੁਣ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਹੁੰਦੀ ਆ, ਇੱਕ ਪਰਚੀ ਉਹਦੀ ਮਿਲਦੀ ਆ, ਇੱਕ ਮਿਲਦੀ ਆ ਪਰਚੀ ਬਲਾਕ ਸੰਮਤੀ ਦੇ ਮੈਂਬਰ ਦੀ। ਹੁਣ ਉਹ ਬਲਾਕ ਸੰਮਤੀ ਦੇ ਮੈਂਬਰ ਦੀ ਚੋਣ ਲੜ ਰਹੀ ਸੀ। ਉਹਨੂੰ ਵੋਟਾਂ ਤੋਂ ਇੱਕ ਦੋ ਦਿਨ ਪਹਿਲਾਂ ਹੀ ਦੱਸ ਦਿੱਤਾ ਕਿ ਚਾਚੀ, ਦੋ ਪਰਚੀਆਂ ਮਿਲਣੀਆਂ ਆ, ਇੱਕ ਉੱਤੇ ਤੁਸੀਂ ਇਹ ਬੰਦੇ ਨੂੰ ਮੋਹਰ ਲਾਉਣੀ ਆ, ਬਲਾਕ ਸੰਮਤੀ ਤੇ ਤੁਹਾਡਾ ਆਹ ਨਿਸ਼ਾਨ ਆ, ਤੁਸੀਂ ਇਹ ਤੇ ਮੋਹਰ ਲਾਉਣੀ ਆ। ਲਓ ਜੀ, ਵੋਟਾਂ ਆ ਗਈਆਂ, ਪੂਰਾ ਮਾਹੌਲ ਬਣਿਆ ਹੋਇਆ ਤੇ ਵੋਟਾਂ ਪੈ ਰਹੀਆਂ। ਜਦੋਂ ਬੀਬੀ ਦੀ ਵਾਰੀ ਆਈ, ਉਹ ਬੀਬੀ ਨੇ ਆਪਣੀਆਂ ਦੋਨੋਂ ਵੋਟਾਂ ਕੈਂਸਲ ਕਰ ਲਈਆਂ। ਕੈਂਸਲ ਕਿੱਦਾਂ ਕੀਤੀਆਂ? ਉਹ ਜਦੋਂ ਵੋਟਾਂ ਦੀ ਕਹਿੰਦੇ ਗਿਣਤੀ, ਉਦੋਂ ਪਤਾ ਲੱਗਾ। ਖੈਰ, ਇੱਥੇ ਸਾਨੂੰ ਇਹ ਦੱਸਿਆ ਕਿ ਉਹਨੇ ਇੱਕ ਪਰਚੀ ਤੇ ਦੋ ਮੋਹਰਾਂ ਲਾ ਤੀਆਂ ਤੇ ਇੱਕ ਪਰਚੀ ਉਹਨੇ ਖਾਲੀ ਪਾ ਤੀ। ਇਹ ਹੁੰਦਾ ਜੀ ਉਂਗਲ ਦਾ ਨਤੀਜਾ, ਹੈ ਨਾ? ਲੱਗ ਗਈ ਉਂਗਲ। ਭਈ, ਜਿਸ ਕੰਮ ਦਾ ਤੁਹਾਨੂੰ ਪਤਾ ਹੀ ਨਹੀਂ ਹੈ, ਜਿਸ ਚੀਜ਼ ਬਾਰੇ ਤੁਹਾਨੂੰ ਨੌਲੇਜ ਨਹੀਂ ਹੈ, ਕਿਉਂ ਖਾਮਖਾਹ ਪੰਗੇ ਲੈਂਦੇ ਹੋ ਤੁਸੀਂ? ਸੋ ਦੋਸਤੋ, ਇਹੋ ਜਿਹੀਆਂ ਉਂਗਲਾਂ ਲੱਗਦੀਆਂ ਰਹਿਣਗੀਆਂ, ਦਿਖਾਉਂਦਾ ਰਹਾਂਗਾ ਤੁਹਾਨੂੰ, ਸੁਣਾਉਂਦਾ ਰਹਾਂਗਾ। ਉਮੀਦ ਕਰਦਾ ਹਾਂ ਕਿ ਤੁਸੀਂ ਇਹਨੂੰ ਹੋਰ ਵਧੀਆ ਬਣਾਉਣ ਵਾਸਤੇ ਆਪਣੇ ਸੁਝਾਅ ਦਿੰਦੇ ਰਹੋਗੇ। ਬਹੁਤ ਬਹੁਤ ਸ਼ੁਕਰੀਆ।